ਜਿਵੇਂ ਕਈ ਲੋਕ ਮੇਰੇ ਮੰਮੀ ਪਾਪਾ ਨੂੰ ਜਿਵੇਂ ਗੰਦੇ ਕਹਿ ਰਹੇ ਸੀ ਅਤੇ ਜਿਵੇਂ ਗਾਲੀਆਂ ਦੇ ਰਹੇ ਸੀ ਕਿ ਜਿਵੇਂ ਪਾਪਾ ਕਾਲੇ ਨੇ, ਐਵੇਂ ਉਵੇਂ, ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਇੱਕ ਵਾਰ ਕੀਰਤਪੁਰ ਸਾਹਿਬ ਜਾਣ, ਕਿਉਂਕਿ ਉੱਥੇ ਐਵੇਂ ਨਹੀਂ ਆ ਕਿ ਜਿਹੜੇ ਕਾਲੇ ਨੇ ਇੱਥੇ ਆਓ, ਜਿਹੜੇ ਚਿੱਟੇ ਨੇ ਇੱਥੇ ਆਓ।
ਜਾਂ ਫੁੱਲ ਪਾਉਣ ਜਾਂਦੇ ਆ।
ਜਿਵੇਂ ਫੁੱਲ ਪਾਉਣ ਜਾਂਦੇ ਆ, ਉੱਥੇ ਇੱਕ ਹੀ ਜਗ੍ਹਾ 'ਤੇ ਜਿਵੇਂ ਫੁੱਲ ਪਾਉਂਦੇ ਨੇ, ਤਾਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਉੱਥੇ ਜਾ ਕੇ ਵਿਜ਼ਿਟ ਕਰੋ,
ਹੂੰ।
ਹਮ, ਤੇ ਦਿਲ ਦੇਖੋ
ਬਿਲਕੁਲ, ਬਹੁਤ ਸੋਹਣੀ ਗੱਲ।
ਦਿਲ ਦੇਖੋ।
ਬੰਦੇ ਦਾ, ਹੈ ਨਾ? ਹਾਂ ਹਾਂ।
ਬਿਲਕੁਲ, ਬਹੁਤ ਸੋਹਣੀ ਗੱਲ ਕਹੀ, ਉਹ ਵੀ ਇੱਕ ਵਧੀਆ ਲੱਗੀ।
ਮੈਨੂੰ ਪੰਜਾਬ 'ਚ ਸਾਰਾ ਕੁਛ ਪਸੰਦ ਆ, ਸਿਰਫ ਇੱਕ ਗੱਲ ਜਿਹੜੀ ਮੈਨੂੰ ਜਿਵੇਂ ਚੰਗ ਚੰਗੀ ਨਹੀਂ ਲੱਗੀ, ਜਿਵੇਂ ਜਦੋਂ ਅਸੀਂ ਮੈਂ ਮੰਮੀ ਪਾਪਾ ਅਸੀਂ ਗਏ ਜਾ ਰਹੇ ਸੀ ਫਾਰਮ 'ਚ ਜਿਵੇਂ ਸਬਜ਼ੀਆਂ ਵੇਖਣ, ਤਾਂ ਉੱਥੇ ਨਾ ਕਿ ਕਿਸੇ ਦਾ ਸੰਸਕਾਰ ਹੋਇਆ ਹੋਇਆ ਸੀ, ਤਾਂ ਮੈਂ ਆਂਟੀ ਨੂੰ ਪੁੱਛਿਆ ਕਿ ਆਂਟੀ ਜੀ, ਕਿ ਜਿਵੇਂ ਕਈ ਲੋਕ ਕਈ ਲੋਕ ਗੱਲ ਕਰਦੇ ਪਏ ਕ
ਤੁਸੀਂ ਨਹੀਂ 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 ਤੁਸੀਂ ਸੌਰੀ, ਮੈਂ ਤੁਸੀਂ ਮੈਂ ਤੁਹਾਨੂੰ ਯਾਦ, ਤੁਸੀਂ ਕਿਹਾ ਕਿ ਆਂਟੀ ਜੀ, ਇਹਨਾਂ ਦਾ ਸੰਸਕਾਰ ਇੱਥੇ ਇਹ ਵਾਲੇ ਸਿਵਿਆਂ 'ਚ ਕਿਉਂ ਨਹੀਂ ਹੋਇਆ?
ਇੱਥੇ, ਹਾਂਜੀ, ਕਿਉਂ ਕਿਉਂ ਨਹੀਂ ਹੋਇਆ?
ਹਾਂ,
ਕਹਿ ਰਹੇ ਸੀ ਕਿ ਜਿਹੜੇ ਛੋਟੇ ਲੋਕ ਨੇ ਤਾਂ ਨਾ ਇੱਥੇ ਹੋ ਗਏ, ਵੱਡੇ ਲੋਕ ਨੇ ਇੱਥੇ, ਅਮੀਰ ਲੋਕ ਦੇ ਇੱਥੇ ਅਤੇ ਪੂ ਪੂਅਰ ਲੋਕ ਦੇ ਇੱਥੇ। ਤਾਂ ਮੈਨੂੰ ਜਿਵੇਂ ਇਹ ਗੱਲ ਜਿਵੇਂ ਚੰਗੀ ਨਹੀਂ ਲੱਗੀ ਐ ਵਾਈ, ਇਹ ਕਿਉਂ ਹੋ ਰਿਹਾ?
ਹੂੰ।
ਜਿਵੇਂ ਕੀਰਤਪੁਰ ਸਾਹਿਬ ਸਾਰੇ ਜਾ ਸਾਰੇ ਜਾਣੇ, ਚਾਹੇ ਅਮੀਰ ਗਰੀਬ ਸਾਰੇ ਜਾਣੇ ਉੱਥੇ ਹੀ ਫੁੱਲ ਇੱਕ ਹੀ ਜਗ੍ਹਾ 'ਤੇ ਪਾਉਂਦੇ ਨੇ। ਜਿਵੇਂ ਮੇਰੇ ਗ੍ਰੈਂਡਫਾਦਰ, ਉਹਨਾਂ ਦੇ ਵੀ ਫੁੱਲ ਮੈਂ ਉੱਥੇ ਪਾਇਆ ਸੀ।
ਹੂੰ ਹੂੰ ਹੂੰ।
ਤਾਂ ਜੇ ਜਿਹਨੇ ਵੀ ਡਿਸਾਈਡ ਕੀਤਾ ਕਿ ਸੰਸਕਾਰ ਅਮੀਰ ਦੇ ਸਿਵੇ ਅਲੱਗ ਅਲੱਗ ਹੋਣੇ ਚਾਹੀਦੇ ਅਮੀਰ ਅਤੇ ਗਰੀਬ ਦੇ, ਉਹ ਇਸ ਗੱਲ ਨੂੰ ਖਤਮ ਕਰੇ, ਜਿਵੇਂ ਕੀਰਤਪੁਰ ਸਾਹਿਬ ਜਿਹਾ ਇੱਕ ਹੀ ਜਗ੍ਹਾ 'ਤੇ ਰੱਖੇ।
ਸਿਵੇ ਅਲੱਗ-ਅਲੱਗ।
ਯਾਨੀ ਕੈਥਲੀਨ ਨੇ ਉਹ ਚੀਜ਼ ਨੋਟਿਸ ਕੀਤੀ ਹੈ ਨਾ।
ਨੋਟਿਸ ਕੀਤੀ, ਹਾਂ। ਅ, ਬਾਕੀ ਕੈਥਲੀਨ, ਇਹ ਜਿੱਦਾਂ ਤੁਸੀਂ ਕਹਿੰਦੇ ਨਾ ਅਮੀਰ ਗਰੀਬ, ਉਹ ਅ, ਤੁਹਾਨੂੰ ਸੌਰੀ, ਅਸੀਂ ਤੁਹਾਨੂੰ ਹਜੇ ਨਹੀਂ ਦੱਸਿਆ ਹੈਗਾ, ਇਹ ਕਾਸਟ ਸਿਸਟਮ ਤੇ ਆ ਪਿੰਡਾਂ ਦੇ ਵਿੱਚ।
ਕਾਸਟ।
ਮਤਲਬ ਤੁਹਾਨੂੰ ਨਹੀਂ ਪਤਾ ਉਹ ਕੀ ਹੁੰਦੀ ਹੈ ਨਾ, ਬਟ ਅਮੀਰ ਗਰੀਬ ਨਹੀਂ, ਪਿੰਡਾਂ ਦੇ ਵਿੱਚ ਇਹ ਐਜ਼ ਪਰ ਕਾਸਟ ਸਿਸਟਮ ਤੇ ਹੈਗਾ ਆ।
ਹੂੰ।
ਤੁਹਾਨੂੰ ਨਹੀਂ ਪਤਾ ਵੀ ਕੀ ਹੁੰਦੀ ਹੈ ਜਾਤ, ਤੁਹਾਨੂੰ ਅਸੀਂ ਦੱਸਿਆ ਹੀ ਨਹੀਂ ਅਜੇ।
ਹਾਂ ਦੀਦੀ, ਮਤਲਬ ਅ, ਥੋ
ਸਿਵੇ ਨੇ, ਬੰਦਾ ਜਦੋਂ ਮਰ ਗਿਆ, I think ਸਿਵੇ ਤਾਂ ਇੱਕ ਹੀ ਹੋਣੇ ਚਾਹੀਦੇ। ਸੱਚੀ ਗੱਲ ਆ ਨਾ ਇਹ। ਜਿੱਦਾਂ ਇਹਨੇ ਕਿਹਾ ਕਿ ਜਿਹਨੇ ਵੀ ਇਹ ਰੂਲ ਬਣਾਇਆ ਉਹ ਕੈਂਸਲ ਹੂੰ
ਯਾਨੀ ਉਮਰ ਭਰ ਤਾਂ ਉਹਨਾਂ ਨੂੰ ਉਹ ਚੀਜ਼ ਤੰਗ ਕਰਦੀ ਹੈ, ਡੈਥ ਵੇਲੇ ਵੀ ਉਹਨਾਂ ਨੂੰ ਉਹ ਚੀਜ਼ ਤੋਂ ਪਰੇ ਕੀਤਾ ਜਾਂਦਾ ਨਾ।
ਵੀ ਹਾਂ, ਪਰੇ ਕੀਤਾ ਜਾਂਦਾ, ਹਾਂ।
ਦੇਖੋ ਕਿੰਨਾ ਕਿੰਨਾ ਦੁੱਖ ਲੱਗਦਾ ਇਸ ਚੀਜ਼ ਦਾ। ਤੇ ਸਰ, ਤੁਸੀਂ ਸਿੱਖੀ ਨੂੰ ਅਪਣਾਇਆ ਹੈ ਨਾ? ਸਿੱਖ
Even our friend circle also, ਸਾਡੇ ਫਰੈਂਡ ਸਰਕਲ 'ਚ ਇੱਦਾਂ ਦੇ ਹੈਗੇ ਆ ਕਿ ਉਹਨਾਂ ਕੋਲ ਚਾਰ ਚਾਰ ਕਰੋੜ ਦੀ ਗੱਡੀ ਆ, ਵੀਹ ਪੱਚੀ ਕਰੋੜ ਦਾ ਘਰ ਆ, ਬਟ ਸੌਣ ਲੱਗੇ ਰਾਤ ਨੂੰ ਦੇ ਟੇਕ ਟੈਬਲੇਟ।
ਹੂੰ। ਹੂੰ।
ਸਾਨੂੰ ਉਹ ਚੀਜ਼ ਦੀ ਨਹੀਂ ਲੋੜ ਹੈਗੀ। ਮੈਂ ਇਹੀ ਚਾਹੁੰਦੀ ਹਾਂ ਕਿ ਕੈਥਲੀਨ, ਸਟਿਲ ਮੈਂ ਇਹਨਾਂ ਸਾਹਮਣੇ ਵੀ ਕਹਿ ਰਹੀ ਹਾਂ, ਕੈਮਰੇ 'ਤੇ ਵੀ ਕਹਿ ਰਹੀ ਹਾਂ, ਤੁਸੀਂ ਇੱਕ ਚੰਗੇ ਹਿਊਮਨ ਬੀਇੰਗ ਬਣੋ।
ਮੈਨੂੰ ਨਹੀਂ ਤੁਹਾਡੇ ਏ ਪਲੱਸ ਮਾਰਕਸ ਜਾਂ ਨੱਬੇ ਪਰਸੈਂਟ ਜਾਂ ਸੌ ਪਰਸੈਂਟ, ਇਹ ਕੁਛ ਨਹੀਂ ਚਾਹੀਦਾ। ਇੱਕ ਚੰਗੇ ਹਿਊਮਨ ਬੀਇੰਗ ਬਣੋ। ਮੈਂ ਤੁਹਾਨੂੰ ਕਿਹਾ, ਕਦੇ ਵੀ ਕਿਸੇ ਨੂੰ ਮਿਲੋ, ਹੱਥ ਜੋੜ ਕੇ ਇੱਦਾਂ ਸਤਿ ਸ਼੍ਰੀ ਅਕਾਲ ਬੁਲਾਉਣੀ ਹੈ, ਸਭ ਨਾਲ ਪਿਆਰ ਨਾਲ ਰਹਿਣਾ ਹੈ, ਠੀਕ ਹੈ? ਇਹ ਚੀਜ਼ਾਂ ਮੇਨ ਮੈਨੂੰ ਤੁਹਾਡੇ ਤੋਂ ਚਾਹੀਦੀਆਂ ਹੈ, ਠੀਕ ਹੈ?
ਅਤੇ ਜਿਵੇਂ ਹੁਣ ਤਾਂ ਮੈਂ ਦਸ ਸਾਲ ਦੀ ਹਾਂ, ਗਿਆਰਾਂ ਦੀ ਹੋਣ ਵਾਲੀ ਹਾਂ। ਜਦੋਂ ਮੈਂ ਸੱਤ ਸਾਲ ਦੀ ਸੀ, ਉਸ ਟਾਈਮ ਤੋਂ ਹਜੇ ਤੱਕ ਮੈਂ ਆਪਣੀ ਖੁਦ ਰਿਸਪੋਂਸੀਬਿਲਟੀ ਰੱਖਦੀ ਹਾਂ, ਸਕੂਲ ਦੀ ਫੀਸ ਭਰਦੀ ਹਾਂ, ਮੰਮੀ ਦੀ ਹੈਲਪ ਕਰਦੀ ਹਾਂ। ਜਿਹੜੇ ਮਨੁੱਖਤਾ ਦੀ ਸੇਵਾ ਉੱਥੇ ਜਿਹੜੇ ਬੱਚੇ ਨੇ, ਉਹਨਾਂ ਲਈ ਮੈਂ ਜਿਵੇਂ ਕਿਤਾਬਾਂ ਖਰੀਦਦੀ ਸੀ।
ਜਿਹੜਾ ਜਦੋਂ ਕੈਥਲੀਨ ਦੇ ਢੋਲ ਪਰਫੋਰਮੈਂਸਿਸ ਹੁੰਦੀਆਂ ਆ ਕਾਲਜਸ ਦੇ ਵਿੱਚ,
ਹੂੰ ਹੂੰ
ਜਿਵੇਂ ਮੈਨੂੰ
ਯੂਨੀਵਰਸਿਟੀਜ਼ ਦੇ ਵਿੱਚ, ਚੰਡੀਗੜ੍ਹ ਟੂਰਿਜ਼ਮ ਨਾਲ, ਮਤਲਬ ਪਰਫੋਰਮੈਂਸਿਸ ਦੀਆਂ ਹੁੰਦੀਆਂ ਹੀ ਰਹਿੰਦੀਆਂ। ਅਸੀਂ ਜ਼ਿਆਦਾ ਨਹੀਂ ਰੱਖਦੇ, ਹਫ਼ਤੇ 'ਚ ਇੱਕ ਤੋਂ ਦੋ ਤੋਂ ਵੱਧ ਪਰਫੋਰਮੈਂਸ ਨਹੀਂ ਰੱਖਦੇ। She is earning good money, ਹੈ ਨਾ? ਉਹ ਨਹੀਂ ਦੱਸੂਗੀ ਕਿੰਨੀ, ਕਿਉਂਕਿ ਲੋਕਾਂ ਨੇ ਆਪਣੇ ਨਿਆਣੇ ਕੁੱਟਣ ਲੱਗ ਪੈਣੇ ਵੀ ਦਸ ਸਾਲ ਦਾ ਬੱਚਾ ਕਮਾ ਰਿਹਾ, ਹੈ ਨਾ?
ਹੂੰ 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 ਹੂੰ
ਚਲੋ ਜੋ ਵੀ ਉਹ ਅਰਨ ਕਰਦੀ ਆ, ਉਹ ਅਸੀਂ ਇਹਦਾ ਫਿਕਸ ਕੀਤਾ ਆ, ਉਹਦੇ ਵਿੱਚੋਂ ਥੋੜ੍ਹਾ ਪਰਸੈਂਟੇਜ ਮਨੁੱਖਤਾ ਦੀ ਸੇਵਾ 'ਚ ਜਾਂਦੀ ਹੈ।
ਹੂੰ ਦਸਵੰਧ।
ਅਤੇ ਹਾਂ, ਦਸਵੰਧ, ਹਾਂ ਸੋਰੀ, ਦਸਵੰਧ ਜਿਹੜਾ ਉਹ ਮਨੁੱਖਤਾ ਦੀ ਸੇਵਾ 'ਚ ਜਾਂਦਾ ਆ। ਅਤੇ ਸਾਡੇ ਕੋਲ ਲੋਕਲ ਬੱਚੇ ਥੋੜ੍ਹੇ ਜਿਹੇ ਹੈਗੇ ਆ ਜਿਨ੍ਹਾਂ ਦੇ ਮਾਂ ਬਾਪ ਹੈ ਨਹੀਂ ਉਹ, ਅਤੇ ਪਿਛਲੇ ਚਾਰ ਪੰਜ ਸਾਲ ਤੋਂ ਜਦੋਂ ਦੀ ਇਹ ਅਰਨ ਕਰਨ ਲੱਗੀ, ਉਹਨਾਂ ਦੀ ਫੀਸ ਅਸੀਂ ਦੇਖਦੇ ਹਾਂ, ਉਹਨਾਂ ਦੀ ਕਿਤਾਬਾਂ ਕਾਪੀਆਂ, ਅਤੇ ਕੈਥਲੀਨ ਦਾ ਆਪਣਾ ਜਿਹੜਾ ਖਰਚਾ ਪਾਣੀ ਸਾਰਾ ਆਪਣਾ ਚੱਕਦੀ, ਸਾਡੇ 'ਤੇ ਕੁਛ ਨਹੀਂ ਮਤਲਬ ਹੈਗਾ। ਈਵਨ ਸਾਨੂੰ ਇਹ ਦੋ ਚਾਰ ਮਹੀਨੇ ਬਾਅਦ ਸਪੋਂਸਰ ਕਰਦੀ ਹੈ, ਪੈਸੇ ਦਿੰਦੀ ਹੈ ਵੀ ਤੁਸੀਂ ਜਾਓ।
ਜਿਵੇਂ ਹੁਣ ਪਾਪਾ ਦਾ ਬਰਥਡੇ ਆ ਰਿਹਾ, ਤਾਂ ਮੈਂ ਮੰਮੀ ਨੂੰ ਕਿਹਾ ਕਿ ਮੰਮੀ, ਅਸੀਂ ਇੱਥੇ ਚੱਲਦੇ, ਇੱਥੇ ਚੱਲਦੇ।